ਲਓ ਜੀ, ਚਾਚੇ ਦੇ ਮੁੰਡੇ ਦੀ ਵਿਆਹ ਦੀ ਨਿਕਲਦੀ ਪਈ ਆ ਭਾਜੀ। ਅੱਜ ਤੋਂ ਚਾਚੇ ਦਾ ਮੁੰਡਾ ਬੰਨਿਆ ਗਿਆ। ਬਸ ਆਹ ਮੁੰਡੇ ਦਾ ਵੀ ਕਰਨਾ ਜੁਗਾੜ ਆਪਾਂ, ਇਹਦੇ ਵੀ ਵਿਆਹ ਤੇ ਰੌਣਕਾਂ ਲਾਉਣੀਆਂ। ਜੁਗਾੜ ਦੇਖੋ ਲਾਇਆ, ਦੇਸੀ ਕੰਮ ਹੀ ਕੀਤਾ, ਪੈਪ ਐਨ ਮੁੜਿਆ ਪਿਆ, ਤਿੰਨ ਜਗ੍ਹਾ ਤੋਂ ਬੰਨਿਆ। ਆ ਗਿਆ ਚਾਚੇ ਦਾ ਛੋਟਾ ਮੁੰਡਾ।
ਵੀਡੀਓ ਬਣਾਉਂਦਾ।
ਹਾਂਜੀ
ਕੀ ਹਾਲ ਚਾਲ ਦੋਸਤੋ? ਠੀਕ ਹੈ ਦੋਸਤੋ, ਲਾਈਵ ਹੋਇਆ?
ਦੋਸਤੋ, ਲਾਈਵ ਨਹੀਂ ਹੋਇਆ, ਮੈਂ ਉੱਦਾਂ ਵੀਡੀਓ।
ਦੋਸਤੋ, ਇਹ ਤੀਹ ਆ, ਜ਼ੂਮਿੰਗ ਕਰ ਲੈ ਜਿੰਨਾ ਮਰਜੀ।
ਭਾਜੀ ਕੱਢਦੇ ਪਏ ਆ ਮੁੰਡੇ। ਬਸ ਹੁਣ ਸਮਾਪਤੀ ਆ, ਲੂਣ ਵਾਲੀ ਕੱਢਦੇ ਆ। ਲਾਵਾਂਗੇ ਵਿਆਹ ਤੇ ਰੌਣਕਾਂ ਤੇ ਦੇਖਾਂਗੇ ਕੀ ਬਣਦਾ। ਸੱਚਾ ਨੇ ਸੋਚੀ ਪਿਆ, ਸੱਚਨ ਕੀ ਸੋਚੀ ਜਾਂਦਾ?
ਸ਼ਰਾਬੀ ਕਦੋਂ ਪਹੁੰਚਦਾ?
ਸ਼ਰਾਬੀ ਨੇ ਪਹੁੰਚ ਜਾਣਾ।